ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਹ ਵੀਡੀਓ ਦੇਖਿਓ ਸਾਰੀ, ਤੇ ਜੇ ਸਾਰੇ ਲੋਕ ਇਦਾਂ ਦੇ ਹੋ ਜਾਣ ਤਾਂ ਬਦਲਾਅ ਆ ਸਕਦਾ ਹੈ। ਪਹਿਲਾਂ ਤਾਂ ਆ ਕੇ ਖੜੇ ਨਹੀਂ, ਹੁਣ ਵੋਟਾਂ ਮੰਗਣ ਆਏ ਆ, ਆਪਾਂ ਹੁਣੀ ਸਵਾਲ ਕਰ ਸਕਦੇ ਇਹਨਾਂ ਨੂੰ। ਹੈਂ, ਆਹ ਵੀਡੀਓ ਦੇਖੋ, MLA ਨੂੰ ਇੱਕ ਔਰਤ ਸਵਾਲ ਕਰ ਰਹੀ ਹੈ ਤੇ ਉਹਦੇ ਮੂੰਹ ਤੋਂ ਮੱਖੀ ਵੀ ਨਹੀਂ ਉੱਡਦੀ। ਛੋਟੀ ਜਿਹੀ ਗੱਲ ਦਾ ਵੀ ਜਵਾਬ ਨਹੀਂ ਦਿੱਤਾ ਗਿਆ। ਜਵਾਬ ਦਿਓ ਤਾਂ ਜੇ ਉਹਨੇ ਕੋਈ ਕੰਮ ਕੀਤਾ ਹੋਊਗਾ, ਹਨਾ। ਸਾਰੀ ਵੀਡੀਓ ਦੇਖੋ ਵੀ ਕਿੱਦਾਂ ਖੁੰਝੇ ਲੱਗਾ ਬੈਠਾ ਹੈਗਾ, ਹਨਾ। ਆਪਾਂ ਨੂੰ ਸਾਰਿਆਂ ਨੂੰ ਹੱਕ ਆ ਸਵਾਲ ਕਰਨ ਦਾ। ਸਵਾਲ ਕਰੋ, ਸਵਾਲ ਹੁਣੀ ਕਰ ਸਕਦੇ ਆ ਜਦੋਂ ਵੋਟਾਂ ਮੰਗਣ ਆਉਂਦੇ ਆ, ਉਹ ਤਾਂ ਇਹ ਮਿਲਦੇ ਨਹੀਂ ਹੁੰਦੇ, ਹਨਾ। ਸਾਰੀ ਵੀਡੀਓ ਦੇਖਿਓ।
ਕੁਛ ਕਰੀ ਜਾਈਓ।
ਕਿਰਾਏ ਦੀ ਦੁਕਾਨਾਂ ਨੇ ਇੱਥੇ ਜਿਹੜੀ ਮਾਰਕੀਟ
ਕਿਉਂ? ਦੱਸੋ।
ਨਹੀਂ ਗੱਲ ਤੁਸੀਂ ਆਈ
ਨਾਰਮਲ ਗੱਲਬਾਤ ਹੋ ਰਹੀ ਹੈ।
ਦੇਖੋ ਵੀ ਅਸੀਂ ਕਰੀਏ
ਕੀ ਹੋ ਗਿਆ?
ਇੱਕ ਮਿੰਟ।
ਕੋਈ ਗੱਲ ਨਹੀਂ। ਤੁਸੀਂ ਵੀਰੇ ਇੱਕ ਮਿੰਟ, ਤੁਸੀਂ ਇੱਕ ਵਾਰੀ ਆ ਕੇ ਦੇਖ ਜਾਂਦੇ ਹੋ, ਦੇਖ ਕੇ ਹੱਲ ਕਰਦੇ ਹੋ, ਹੱਲ ਕਰਦੇ ਹੋ। ਕੱਲੇ ਵੋਟਾਂ ਵਾਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ, ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ। ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ, ਅਸੀਂ ਕਿੱਥੇ ਜਾਵਾਂਗੇ?
ਪਾਣੀ ਫੇਰ ਆ ਗਿਆ। ਰਾਤ ਨੂੰ 3 ਵਜੇ ਦੇਖ ਕੇ ਗਏ ਨਹੀਂ ਵੀ ਢੱਕਣ ਚ
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆ ਗਲੀ ਸਾਰੀ ਦੇਖ ਕੇ ਆਓ।
ਆਹ ਗਲੀ ਦਾ ਨਾ ਇੰਨਾ
ਗਲੀ ਦਾ ਹਾਲ ਦੇਖ ਕੇ ਆਓ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ।
ਲੋਕਾਂ ਦੀਆਂ ਫਲਸ਼ਾਂ ਨਹੀਂ ਚੱਲਦੀਆਂ।
ਫਲਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲਸ਼ ਨਹੀਂ ਚੱਲ ਰਹੀ। ਮੁਰਦਾਬਾਦ! ਤੁਸੀਂ ਇੱਕੋ ਇੱਕ ਘਰ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਇੱਕ ਵੋਟ ਨਹੀਂ ਹੈ ਇਸ ਥਾਂ ਤੇ, ਜਿਹੜੀ ਤੁਹਾਡੀ ਕੰਡੀਸ਼ਨ ਰਹੀ ਹੈ ਇਸ ਟਾਈਮ।
6 ਮਹੀਨੇ ਹੋ ਗਏ ਜੀ, ਬਹੁਤ ਦੁਖੀ ਹੈ।
6 ਮਹੀਨੇ, 2 ਸਾਲ ਹੋ ਗਏ।
ਅਸੀਂ
ਤੁਸੀਂ ਜਿਹੜੀ ਗੱਲ ਤੇ ਕਿਹਾ ਸੀ ਵੀ ਅਸੀਂ ਖਰੇ ਉਤਰਾਂਗੇ, ਇਸ ਗੱਲੋਂ ਖਰੇ ਉਤਰੇ ਹੋ?
ਖਾਣ ਲੱਗੇ ਡੇਰੇ ਜਾਂਦਾ ਅਸੀਂ ਲੜਦੇ ਹਾਂ। ਭੋਲੇ ਨੂੰ ਪੁੱਛ ਲਈ ਵੀ ਵੋਟਾਂ ਕਮਲ ਵਰਗਿਆਂ ਨੇ ਪਵਾਈਆਂ ਸੀ, ਤੁਹਾਨੂੰ ਨਹੀਂ ਪਵਾਈਆਂ। ਠੀਕ ਹੈ, ਅਸੀਂ ਡੇਰੇ ਸਾਹਿਬ ਪਾਉਂਦੇ ਹਾਂ, ਪੂਰੇ ਵੀ ਪਾਵਾਂਗੇ ਨਾਲੇ ਅਸੀਂ ਤੁਹਾਨੂੰ।
ਅਸੀਂ ਕਰਨੈਲ ਕੋਲੇ ਖੁਦ ਗਏ, ਉਦੋਂ ਸਾਡੇ ਕਰਨੈਲ ਘਰ ਘਰ ਫਿਰਦਾ ਰਿਹਾ ਤੇ ਹੁਣ ਮੁੜ ਕੇ ਨਾ ਉਹਨੇ ਦੇਖਿਆ ਕਿ ਸਾਡਾ ਬਾਹਰ ਇੱਕ ਵਾਰੀ ਤਾਂ ਆ ਕੇ ਦੇਖੇ ਵੀ ਇਹ ਕੀ ਹਿਸਾਬ ਨਾਲ ਰੋਟੀਆਂ ਖਾਣਗੇ।
ਉਹਦੇ ਕਰਨੈਲ ਆਇਆ, ਉਹਨੇ ਤਾਂ
ਕਰਨੈਲ ਨੇ ਇੱਕ ਵਾਰੀ ਆ ਕੇ ਸਾਨੂੰ ਦਰਸ਼ਨ ਹੀ ਨਹੀਂ ਦਿੱਤੇ। ਅਸੀਂ ਉਹਦੇ ਜਾ ਜਾ ਕੇ ਦਰਸ਼ਨ ਕਰਕੇ ਦੇਖ ਲਏ।
ਜਾਂ ਪੁੱਠੇ ਬੋਲਦੇ ਹਰੇ।
ਪੁੱਠਾ ਬੋਲਦੇ ਆ ਵੀ ਅਸੀਂ ਕੀ ਕਰੀਏ, ਸਾਡੇ ਤੋਂ ਬਾਹਰ ਹੋ।
ਐ ਨਹੀਂ ਕਹਿੰਦੇ ਅਸੀਂ ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੁੰਦੇ ਸੀ,
ਅਸੀਂ ਬਾਹਰ ਆ, ਫਿਰ ਤੁਸੀਂ ਅੱਜ ਵੋਟਾਂ ਲੈਣ ਕਾਹਦੇ ਸਿਰ ਤੇ ਆਏ ਹੋ? ਕੋਈ ਨਹੀਂ। 1% ਵੀ ਨਹੀਂ, 1% ਵੀ ਨਹੀਂ, ਤੁਹਾਡੀ ਵੋਟ 1% ਵੀ ਨਹੀਂ।
ਤੂੰ ਲਾ, ਮੈਂ ਤਾਂ ਲਾ ਦੇ ਦੋ।
ਲਾਓ।
ਮੁਰਦਾਬਾਦ!
ਤੁਸੀਂ ਘਰਾਂ 'ਚ ਪਾਣੀ ਆਉਂਦਾ ਦੇਖੋ।
ਮੁਰਦਾਬਾਦ!
ਸੀਵਰੇਜ ਦਾ ਪਾਣੀ ਘਰਾਂ 'ਚ ਆਈ ਜਾਂਦਾ।
ਮੁਰਦਾਬਾਦ!
ਸਰਕਾਰ।
ਮੁਰਦਾਬਾਦ!